ਦੋਸਤੋ, ਲੰਬੇ ਸਮੇਂ ਤੋਂ ਬਾਅਦ Students ਲਈ ਕੈਨੇਡਾ ਤੋਂ ਖੁਸ਼ਖਬਰੀਆਂ ਆ ਰਹੀਆਂ, ਜਦਕਿ Australia ਮੁੜ ਸਖਤ ਹੋ ਗਿਆ। ਕੀ ਪਵੇਗਾ ਕੈਨੇਡਾ ਵਿੱਚ ਪੰਜਾਬੀ students ਤੇ ਚੰਗਾ ਪ੍ਰਭਾਵ ਤੇ ਕੀ ਪਵੇਗਾ Australia ਦੀ ਸਖਤੀ ਦਾ ਅਸਰ, ਇਸ ਤੇ ਤਾਂ ਅੱਜ ਆਪਾਂ ਗੱਲਬਾਤ ਕਰਾਂਗੇ ਹੀ। ਤੇ ਨਾਲ ਹੀ ਮਿੱਤਰੋ, ਇਹ ਵੀ ਜਾਣਕਾਰੀ ਬਹੁਤ ਹੀ ਖੂਬਸੂਰਤ ਹੈ ਕਿ ਕੈਨੇਡਾ ਨੇ ਵੀਹ ਸੌ ਪੱਚੀ ਦਾ ਪੀਆਰ ਦਾ ਟਾਰਗੇਟ ਪੂਰਾ ਕਰ ਲਿਆ ਹੈ। ਦੋਸਤੋ, ਚਾਰ ਲੱਖ ਦੇ ਆਸ-ਪਾਸ ਹੈ ਜੋ, ਤੇ ਹੁਣ ਵੀਹ ਸੌ ਛੱਬੀ ਵਿੱਚ ਪੰਜ ਲੱਖ ਨੂੰ ਪੀਆਰ ਦੇਣ ਦੀ ਤਿਆਰੀ ਵਿੱਚ ਹੈ। ਹੁਣੇ ਤੋਂ ਹੀ ਜੇਕਰ ਤੁਸੀਂ ਸਤਰਕ ਯਾਨੀ ਚੌਕਸ ਯਾਨੀ ਚੌਕੰਨੇ ਨਾ ਹੋਏ ਤਾਂ ਦੋਸਤੋ ਪਿੱਛੇ ਰਹਿ ਜਾਓਗੇ। ਪੂਰੀ ਜਾਣਕਾਰੀ ਲਈ ਪੂਰਾ ਵੀਡੀਓ ਅੰਤ ਤੱਕ ਦੇਖਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਸ਼ੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ ਦੋਸਤੋ। Welcome to Bhupal family another video. ਦੋਸਤੋ, ਹਮੇਸ਼ਾ ਦੀ ਤਰ੍ਹਾਂ ਅੱਜ ਵੀ ਆਪਾਂ ਕੈਨੇਡਾ ਤੋਂ ਹੀ ਗੱਲਬਾਤ ਸ਼ੁਰੂ ਕਰਾਂਗੇ। ਰੱਬ ਦੀ ਦਇਆ ਨਾਲ ਕੈਨੇਡਾ ਤੋਂ ਖੁਸ਼ਖਬਰੀਆਂ ਹੀ ਖੁਸ਼ਖਬਰੀਆਂ ਆ ਰਹੀਆਂ। ਦੋਸਤੋ, ਕੈਨੇਡਾ ਨੇ ਵੀਹ ਸੌ ਛੱਬੀ ਦੇ ਸ਼ੁਰੂਆਤ ਵਿੱਚ ਪੰਜਾਬੀਆਂ ਦਾ ਤਰਾਹ ਕੱਢ ਦਿੱਤਾ ਸੀ, ਹੁਣ ਲੱਗਦਾ ਉਹ ਥੋੜ੍ਹੀ ਬਹੁਤ ਮੱਲਮ ਲੈ ਕੇ ਆਇਆ। ਜੀ ਹਾਂ ਦੋਸਤੋ, ਆਪਾਂ ਗੱਲ ਕਰਾਂਗੇ ਸਭ ਤੋਂ ਪਹਿਲਾਂ ਕਿ ਕੈਨੇਡਾ ਨੇ Students ਲਈ ਕਿਹੜੀ ਰਾਹਤ ਭਰੀ ਖੁਸ਼ਖਬਰੀ ਦਿੱਤੀ ਹੈ। ਦੋਸਤੋ, I R C C ਨੇ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ ਕਿ ਕੈਨੇਡਾ ਵਿੱਚ ਇੰਟਰਨੈਸ਼ਨਲ Students ਨੂੰ ਜੋ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੈ ਉਸ ਵਿੱਚ ਰਾਹਤ ਦਿੱਤੀ ਜਾ ਰਹੀ ਹੈ, ਕਿਉਂਕਿ ਇਸ ਸਾਲ ਹੁਣ ਕੋਰਸਾਂ ਵਿੱਚ ਕੋਈ ਸ਼ਫਲਿੰਗ ਨਹੀਂ ਹੋਊਗੀ, ਯਾਨੀ ਕੋਰਸਾਂ ਦੀ ਜੋ ਲਿਸਟ ਹੈ ਉਹਦੇ ਵਿੱਚੋਂ ਨਾ ਕੋਈ ਕੋਰਸ ਡਿਲੀਟ ਕੀਤਾ ਜਾਊਗਾ, ਨਾ ਹੀ ਕੋਈ ਨਵਾਂ ਕੋਰਸ ਐਂਟਰ ਕੀਤਾ ਜਾਊਗਾ। ਪੁਰਾਣੀ ਲਿਸਟ ਹੀ ਵੀਹ ਸੌ ਛੱਬੀ ਵਿੱਚ ਰਹੂਗੀ। ਦੋਸਤੋ, ਉਹ ਲਿਸਟ ਗਿਆਰਾਂ ਸੌ ਸੱਤ ਕੋਰਸਾਂ ਦੀ ਹੈ ਤੇ ਇਸ ਦੇ ਨਾਲ ਦੋਸਤੋ ਵੀਹ ਸੌ ਚੌਵੀ ਤੇ ਵੀਹ ਸੌ ਪੱਚੀ ਵਿੱਚ ਆਏ Students ਨੂੰ ਰਾਹਤ ਮਿਲੂਗੀ, ਕਿਉਂਕਿ ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਕਿ ਉਹ ਲਿਸਟ ਦੇ ਅਨੁਸਾਰ ਤਾਂ ਆਏ ਸੀ, ਪੜ੍ਹਾਈ ਮੁਕੰਮਲ ਕਰ ਲਈ, ਪਰ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਣ ਤੋਂ ਪਹਿਲਾਂ ਜੇਕਰ ਉਹਨਾਂ ਦਾ ਕੋਰਸ ਲਿਸਟ ਵਿੱਚੋਂ ਡਿਲੀਟ ਹੋ ਜਾਂਦਾ ਤਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਨਹੀਂ ਵੀ ਮਿਲਦਾ। ਪਰ ਹੁਣ ਦੋਸਤੋ ਉਹਨਾਂ ਨੂੰ ਰਾਹਤ ਹੈ, ਪੁਰਾਣੀ ਹੀ ਲਿਸਟ ਹੈ। ਦੋਸਤੋ, ਤੁਸੀਂ ਹੁਣ ਪੋਸਟ ਗ੍ਰੈਜੂਏਟ ਵਰਕ ਪਰਮਿਟ ਜਿਹੜਾ ਹੈਗਾ ਲੈਣ ਵੇਲੇ ਕੋਈ ਤੁਹਾਨੂੰ ਪਰੇਸ਼ਾਨੀ ਨਹੀਂ ਹੋਊਗੀ ਤੇ ਨਵੇਂ ਸਟੂਡੈਂਟ ਵੀ ਜਿਹੜੇ ਵੀਹ ਸੌ ਛੱਬੀ ਵਿੱਚ ਐਜ਼ ਏ ਇੰਟਰਨੈਸ਼ਨਲ ਸਟੂਡੈਂਟ ਜਾਣਾ ਚਾਹੁੰਦੇ ਆ, ਉਹ ਵੀ ਇਹਨਾਂ ਗਿਆਰਾਂ ਸੌ ਸੱਤ ਕੋਰਸਾਂ ਵਿੱਚੋਂ ਕੋਰਸ ਚੁਣ ਕੇ ਹੀ ਜਾਣ। ਰੈਲੇਵੈਂਟ ਹੋਣਾ ਚਾਹੀਦਾ, ਉਸ ਤਰ੍ਹਾਂ ਦੀ ਤੁਸੀਂ ਪੜ੍ਹਾਈ ਵੀ ਕੀਤੀ ਹੋਣੀ ਚਾਹੀਦੀ ਹੈ ਆਪਣੀ ਕੰਟਰੀ ਵਿੱਚ, ਤਾਂ ਦੋਸਤੋ ਸਫਲਤਾ ਤਾਂ ਫਿਰ ਮਿਲੂਗੀ ਮਿਲੂਗੀ। ਇਸ ਕਰਕੇ ਹੁਣ Students ਲਈ ਇਹ ਰਾਹਤ ਭਰੀ ਖਬਰ ਹੈ।
ਪਰ ਦੂਜੇ ਪਾਸੇ ਦੋਸਤੋ, Australia ਨੇ ਪੰਜਾਬੀਆਂ ਨੂੰ ਫਿਰ ਤੋਂ ਝਟਕਾ ਦੇ ਦਿੱਤਾ ਹੈ। ਵੀਹ ਸੌ ਛੱਬੀ ਦੇ ਸ਼ੁਰੂਆਤ ਯਾਨੀ ਜਨਵਰੀ ਮਹੀਨੇ ਵਿੱਚ ਹੀ Australia ਨੇ ਭਾਰਤ ਨੂੰ ਫਿਰ ਤੋਂ ਟੀਅਰ ਤਿੰਨ ਵਿੱਚ ਪਾ ਦਿੱਤਾ ਹੈ, ਜਿਸ ਦਾ ਸਿੱਧਾ ਅਰਥ ਹੈ ਕਿ ਫਿਰ ਤੋਂ ਵੱਧ ਰਿਜੈਕਸ਼ਨ, ਵੱਧ ਡਾਕੂਮੈਂਟਸ ਚੈਕਿੰਗ, ਵੱਧ fund proof, high English proficiency score, ਵੱਧ ਜੀ ਟੀ ਈ ਸਕਰੂਟਨੀ। ਯਾਨੀ ਦੋਸਤੋ, Australia ਨੇ ਪਹਿਲਾਂ ਵੀ ਬਹੁਤ ਸਾਲ ਜਿਹੜਾ ਭਾਰਤ ਨੂੰ ਟੀਅਰ ਥ੍ਰੀ ਵਿੱਚ ਹੀ ਰੱਖਿਆ ਸੀਗਾ। ਇਹਦੇ ਮਤਲਬ ਇਹ ਹੁੰਦਾ ਕਿ ਇਸ ਕੰਟਰੀ ਦੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆਉਣਗੇ, ਉਹ ਸਟੂਡੈਂਟਸ ਜਿਹੜੇ ਹੈਗੇ ਉਹਨਾਂ ਤੇ ਸਖਤ ਜਿਹੜੀ ਹੈਗੀ ਉਹਨਾਂ ਦੀ ਜਾਂਚ ਹੋਊਗੀ, ਪਰਖ ਹੋਊਗੀ, ਕਿਉਂਕਿ ਦੋਸਤੋ Australia ਨੂੰ ਸਿਰਫ ਜੈਨੂਅਨ ਸਟੂਡੈਂਟਸ ਹੀ ਸ਼ੁਰੂ ਤੋਂ ਚਾਹੀਦੇ ਸਨ। ਪਰ ਦੋਸਤੋ, ਰਾਹਤ ਭਰੀ ਗੱਲ ਇਹ ਸੀ ਕਿ ਵੀਹ ਸੌ ਪੱਚੀ ਵਿੱਚ ਉਸਨੇ ਭਾਰਤ ਨੂੰ ਜਿਹੜਾ ਹੈਗਾ ਟੀਅਰ ਟੂ ਦੇ ਵਿੱਚ ਪਾ ਦਿੱਤਾ ਸੀ, ਜਿਸ ਦੇ ਨਾਲ ਜਿਹੜੀ ਹੈਗੀ ਆ ਸਖਤੀ ਕਾਫੀ ਹੱਦ ਤੱਕ ਘਟਦੀ ਹੈ। ਪਰ ਦੋਸਤੋ, ਮੈਨੂੰ ਲੱਗਦਾ ਕਿ ਤੁਸੀਂ ਟਲਦੇ ਨਹੀਂ, ਤੁਸੀਂ ਜਿਹੜਾ ਹੈਗਾ ਗਲਤ ਏਜੰਟਾਂ 'ਚ, ਧੁਰਤ ਏਜੰਟਾਂ ਦੇ ਮਗਰ ਲੱਗ ਕੇ, ਲਾਲਚੀ ਏਜੰਟਾਂ ਦੇ ਮਗਰ ਲੱਗ ਕੇ ਗਲਤ ਹਰਕਤਾਂ ਕਰਨੋਂ ਨਹੀਂ ਹਟਦੇ, ਝੂਠੀਆਂ ਪ੍ਰੋਫਾਈਲਾਂ ਬਣਾਉਣੋਂ ਨਹੀਂ ਹਟਦੇ, ਤਾਂ ਤੁਸੀਂ ਫਿਰ ਦੁਬਾਰਾ ਉਹੀ ਸਖਤੀ ਦਾ ਸਾਹਮਣਾ ਕਰੋਗੇ। ਹੁਣ ਵੀਹ ਸੌ ਛੱਬੀ ਵਿੱਚ Australia ਨੇ ਦੁਬਾਰਾ ਫਿਰ ਭਾਰਤ ਨੂੰ ਟੀਅਰ ਤਿੰਨ ਦੇ ਵਿੱਚ ਪਾ ਦਿੱਤਾ, ਕਿਉਂਕਿ ਉਸ ਨੂੰ ਸਿਰਫ ਤੇ ਸਿਰਫ ਜੈਨੂਅਨ ਸਟੂਡੈਂਟ ਹੀ ਚਾਹੀਦੇ। ਤਾਂ ਦੋਸਤੋ, ਹੁਣ ਫਿਰ ਤੋਂ ਆਪਾਂ ਕੈਨੇਡਾ ਵੱਲ ਹੀ ਆਉਂਦੇ ਹਾਂ। ਚਲੋ, ਇਹ ਜਿਹੜੀ ਸਖਤੀ ਸੀਗੀ, ਇਹ ਸਖਤੀ ਤਾਂ ਹੁਣ ਰਹਿਣੀ ਰਹਿਣੀ ਹੈ, ਕਿੰਨੀ ਦੇਰ ਰਹਿੰਦੀ ਹੈ ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਕੈਨੇਡਾ ਦੀ ਦੂਸਰੀ ਖੁਸ਼ਖਬਰੀ ਦੀ ਗੱਲ ਕਰਦੇ ਹਾਂ ਦੋਸਤੋ, ਕੈਨੇਡਾ ਨੇ ਵੀਹ ਸੌ ਪੱਚੀ ਵਿੱਚ ਆਪਣਾ ਪੀਆਰ ਦਾ ਟਾਰਗੇਟ ਲਗਭਗ ਪੂਰਾ ਕਰ ਲਿਆ ਹੈਗਾ। ਦੋਸਤੋ, ਕੈਨੇਡਾ ਦਾ ਵੀਹ ਸੌ ਪੱਚੀ ਦਾ ਪੀਆਰ ਦਾ ਟਾਰਗੇਟ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਸੀਗਾ ਤੇ I R C C ਵੱਲੋਂ ਜਾਰੀ ਕੀਤੇ ਗਏ ਨਵੇਂ ਅੰਕੜਿਆਂ ਅਨੁਸਾਰ ਉਹ ਵੀਹ ਸੌ ਪੱਚੀ ਵਿੱਚ ਤਿੰਨ ਲੱਖ ਤਰਾਨਵੇਂ ਹਜ਼ਾਰ ਪੰਜ ਸੌ ਐਪਲੀਕੈਂਟਸ ਨੂੰ ਪੀਆਰ ਦੇਣ ਵਿੱਚ ਕਾਮਯਾਬ ਰਹੇ ਹੈ ਔਰ ਇੰਨੇ ਐਪਲੀਕੈਂਟਸ ਜਿਹੜੇ ਆ ਵੀਹ ਸੌ ਪੱਚੀ ਵਿੱਚ ਉਸਨੇ ਪੱਕੇ ਕਰ ਦਿੱਤੇ ਆ ਦੋਸਤੋ। ਜਾਣੀ I R C C ਇਸ ਗੱਲ ਨੂੰ ਮੰਨਦਾ ਕਿ ਉਹ ਆਪਣੇ ਟਾਰਗੇਟ ਤੋਂ ਸਿਰਫ ਪੰਦਰਾਂ ਸੌ ਅੰਕ ਹੀ ਪਿੱਛੇ ਹੈ। ਦੋਸਤੋ, ਲਗਭਗ ਹੰਡਰਡ ਪਰਸੈਂਟ ਹੈ, ਲਗਭਗ ਚਾਰ ਲੱਖ ਦੇ ਲਾਗੇ ਚਾਗੇ ਹੈ, ਜੋ ਮੈਂ ਕਹਿੰਦਾ ਆ ਰਿਹਾ ਸੀਗਾ ਪਿਛਲੇ ਸਾਲ ਤੁਹਾਨੂੰ। ਤੇ ਇਸ ਸਾਲ ਦੋਸਤੋ ਪੀਆਰ ਜਿਹੜੀ ਹੈਗੀ ਆ ਪੰਜ ਲੱਖ ਲੋਕਾਂ ਨੂੰ ਮਿਲਣੀ ਹੈ। ਧਿਆਨ ਨਾਲ ਸੁਣ ਲਓ ਮੇਰੀ ਇਸ ਗੱਲ ਨੂੰ ਤੇ ਤੁਸੀਂ ਇਸ ਅਨੁਸਾਰ ਹੀ ਆਪਣੀ ਤਿਆਰੀ ਕਰੋ। ਤਾਂ ਹੀ ਹੁਣੇ ਤੋਂ ਹੀ ਲੱਗ ਜਾਓ ਤਿਆਰੀ ਕਰਨ, ਹੁਣੇ ਤੋਂ ਹੀ ਆਪਣੀਆਂ ਪ੍ਰੋਫਾਈਲਾਂ ਨੂੰ ਮਜ਼ਬੂਤ ਕਰੋ, ਟਾਈਮ ਸਿਰ ਲਾਓ, ਤਾਂ ਜੋ ਤੁਸੀਂ ਇਸ ਸਾਲ ਇਹਨਾਂ ਅੰਕੜਿਆਂ ਦੇ ਵਿੱਚ ਤੁਹਾਡਾ ਨਾਮ ਵੀ ਸ਼ਾਮਲ ਹੋ ਜਾਵੇ ਦੋਸਤੋ। ਜੀ ਹਾਂ ਦੋਸਤੋ, ਤਿੰਨ ਲੱਖ ਅੱਸੀ ਹਜ਼ਾਰ ਦਾ ਟਾਰਗੇਟ ਹੈ ਕੈਨੇਡਾ ਦਾ ਇਸ ਸਾਲ। ਉਹ ਇਸ ਸਾਲ ਵੀ ਆਪਣੀ ਟਾਰਗੇਟ ਨੂੰ ਪੂਰਾ ਹੀ ਕਰੂਗੀ, ਉੱਨੀ ਇੱਕੀ ਪਲੱਸ ਮਾਈਨਸ ਹੋ ਸਕਦਾ ਹੈ। ਇਸ ਤੋਂ ਇਲਾਵਾ ਦੋਸਤੋ, ਇਨਸਾਈਡ ਉਸਨੇ ਇੱਕ ਲੱਖ ਦਸ ਹਜ਼ਾਰ ਅਸਾਈਲਮ ਵਾਲਿਆਂ ਨੂੰ ਪੀਆਰ ਦੇਣੀ ਹੈ, ਜਿਨ੍ਹਾਂ ਦੀਆਂ ਐਪਲੀਕੇਸ਼ਨਾਂ ਆਲਰੇਡੀ ਮਨਜ਼ੂਰ ਹੋ ਚੁੱਕੀਆਂ। ਤੇ ਤੇਤੀ ਹਜ਼ਾਰ ਦੋਸਤੋ ਇਨਸਾਈਡ ਉਸਨੇ ਵਰਕਰਾਂ ਨੂੰ ਟੀਅਰ ਤੋਂ ਪੀਆਰ ਦੇਣੀ ਹੈ ਤੇ ਉਹ ਦੋ ਸਾਲਾਂ 'ਚ ਹੈ। ਚਲੋ ਪੰਜਾਹ ਪਰਸੈਂਟ ਵੀ ਗਿਣ ਲਓ, ਇੱਕ ਲੱਖ ਦਸ ਹਜ਼ਾਰ ਇਹ ਹੋ ਗਿਆ ਤੇ ਜਾਣੀ ਸੋਲਾਂ ਸਤਾਰਾਂ ਹਜ਼ਾਰ ਉਹ ਹੋ ਗਏ, ਪੰਜ ਲੱਖ ਦੇ ਕਰੀਬ ਅੰਕੜਾ ਬਣਨਾ ਦੋਸਤੋ। ਜੀ ਹਾਂ, ਪੰਜ ਲੱਖ ਤੋਂ ਥੋੜਾ ਬਹੁਤ ਉੱਪਰ ਥੱਲੇ ਹੋ ਜਾਊਗਾ। ਤੇ ਦੋਸਤੋ, ਇਸ ਕਰਕੇ ਤੁਸੀਂ ਆਪਣੀਆਂ ਤਿਆਰੀਆਂ ਹੁਣ ਤੋਂ ਕਰ ਲਓ। ਪੀਆਰ ਦੀ ਬਾਰਿਸ਼ ਹੋਣੀ ਹੋਣੀ ਹੈ ਇਸ ਸਾਲ ਵੀ, ਜਿਸ ਤਰ੍ਹਾਂ ਮੈਂ ਪੱਚੀ ਚ ਕਿਹਾ ਸੀ ਉਸ ਤਰ੍ਹਾਂ ਛੱਬੀ ਚ ਵੀ ਹੋਣੀ ਹੈ। ਆਪਣੀਆਂ ਤਿਆਰੀਆਂ ਕਰ ਲਓਗੇ, ਜੋ ਰਿਕੁਆਇਰਮੈਂਟ ਹੈ ਕੈਨੇਡਾ ਦੀਆਂ ਉਸ ਅਨੁਸਾਰ ਆਪਦੇ ਆਪ ਨੂੰ ਤਿਆਰ ਕਰ ਲਓਗੇ। ਕਿਸੇ ਏਜੰਟ ਦੇ ਮਗਰ ਲੱਗ ਕੇ ਕੋਈ ਗਲਤੀ ਨਹੀਂ ਕਰੋਗੇ, ਕੋਈ ਮਿਸ ਗਾਈਡ ਨਹੀਂ ਕਰੋਗੇ, ਤੁਸੀਂ I R C C ਨੂੰ ਕੋਈ ਗਲਤ ਡਾਕੂਮੈਂਟ ਨਹੀਂ ਦਓਗੇ, ਤਾਂ ਦੋਸਤੋ ਤੁਹਾਡੀ ਪੀਆਰ ਜਿਹੜੀ ਹੈਗੀ ਹੈ ਹੰਡਰਡ ਪਰਸੈਂਟ ਪੱਕੀ ਹੈ। ਦੋਸਤੋ, ਇਹ ਸਨ ਅੱਜ ਦੀਆਂ ਜਾਣਕਾਰੀਆਂ। ਅੱਜ ਦੀਆਂ ਜਾਣਕਾਰੀਆਂ ਬਹੁਤ ਵਧੀਆ। ਆਸਟ੍ਰੇਲੀਆ ਵਿੱਚ ਬੇਸ਼ੱਕ ਤੁਹਾਨੂੰ ਹੁਣ ਸਖਤੀ ਦਾ ਸਾਹਮਣਾ ਕਰਨਾ ਪਊਗਾ। ਜੈਨੂਅਨ ਸਟੂਡੈਂਟ ਹੈ, ਚੰਗੀ ਤਰ੍ਹਾਂ ਪੜ੍ਹੇ ਹੋਏ ਆ, ਆਪਣੀ ਕੰਟਰੀ 'ਚ ਅੱਛੇ ਨੰਬਰ ਲਏ ਹੋਏ ਆ, ਅੱਛੀ ਇੰਗਲਿਸ਼ ਪ੍ਰੋਫੀਸ਼ੀਐਂਸੀ ਹੈ, ਤਾਂ ਦੋਸਤੋ ਤੁਹਾਨੂੰ ਡਰਨ ਦੀ ਲੋੜ ਨਹੀਂ, ਆਸਟ੍ਰੇਲੀਆ ਵੀ ਜਾ ਸਕਦੇ ਆ। ਕੈਨੇਡਾ ਜਿਹੜਾ ਹੈਗਾ ਉਹ ਤੁਹਾਨੂੰ ਆਪਣਾ ਪੀਆਰ ਦੇ ਪਾਥਵੇ ਦੇ ਰਿਹਾ, ਲੇਕਿਨ ਉਹਦੀ ਸੰਖਿਆ ਬਹੁਤ ਘੱਟ ਹੈ। ਤੀਹ ਤੀਹ ਲੱਖ, ਚਾਲੀ ਚਾਲੀ ਲੱਖ ਐਟ ਏ ਟਾਈਮ ਇੱਕੋ ਸਾਲ ਹੀ ਤੁਸੀਂ ਛਾਲਾਂ ਮਾਰਦੇ ਨਾ ਪਹੁੰਚੋ। ਇਸ ਕਰਕੇ ਦੋਸਤੋ ਉਹ ਪ੍ਰੋਬਲਮ ਹੈ। ਥੋੜੀ ਗਿਣਤੀ 'ਚ ਜਾਓ, ਹੌਲੀ ਹੌਲੀ ਜਾਓ, ਸਭ ਕੁਝ ਤੁਹਾਡੇ ਨਾਲ ਵਧੀਆ ਹੀ ਹੋਊਗਾ ਕੈਨੇਡਾ ਦੇ ਅੰਦਰ ਵੀ, ਆਸਟ੍ਰੇਲੀਆ ਦੇ ਅੰਦਰ ਵੀ। ਅਗਲੀ ਵੀਡੀਓ ਦੋਸਤੋ ਮੈਂ ਲੈ ਕੇ ਆਉਂਗਾ Canada vs Australia. ਜੇ ਤੁਸੀਂ ਚਾਹੋਗੇ ਤਾਂ ਮੈਂ ਸਾਰੀ ਜਾਣਕਾਰੀ ਦੇ ਦੂੰਗਾ ਕਿਸ ਤਰ੍ਹਾਂ ਤੁਸੀਂ ਕੈਨੇਡਾ ਵਾਸਤੇ ਤਿਆਰੀ ਕਰ ਸਕਦੇ ਆ, ਕਿਸ ਤਰ੍ਹਾਂ ਤੁਸੀਂ ਆਸਟ੍ਰੇਲੀਆ ਵਾਸਤੇ ਤਿਆਰੀ ਕਰ ਸਕਦੇ ਆ। ਇਹ ਨਵੇਂ ਪੰਜਾਬੀ ਬੱਚਿਆਂ ਲਈ ਹੋਊਗਾ। ਦੋਸਤੋ, ਜਿਹੜੇ ਆਲਰੇਡੀ ਤੁਸੀਂ ਕੈਨੇਡਾ ਜਾਂ ਆਸਟ੍ਰੇਲੀਆ, ਤੁਹਾਡੇ ਛੋਟੇ ਭੈਣ ਭਰਾ ਨਿਰਾਸ਼ ਹੋ ਗਏ ਹੋਣਗੇ ਕਿ ਇਹਨਾਂ ਕੰਟਰੀਆਂ ਨੇ ਨਿਰਾਸ਼ ਕਰ ਦਿੱਤਾ ਸਖਤੀ ਕਰ ਕਰਕੇ, ਤਾਂ ਮੈਂ ਉਹਨਾਂ ਲਈ ਆਸ਼ਾ ਦੀ ਕਿਰਨ ਬਣ ਕੇ ਆਉਂਗਾ। ਤਾਂ ਸਪੋਰਟ ਕਰੋ ਚੈਨਲ ਨੂੰ, ਇਸ ਵੀਡੀਓ ਨੂੰ ਲਾਈਕ ਕਰੋ, ਹਾਈਪ ਦਾ ਬਟਨ ਵੀ ਦਬਾ ਦਿਓ ਦੋਸਤੋ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬੱਚਿਓ, ਨਵਿਆਂ 'ਚ ਵੀ, ਪੁਰਾਣਿਆਂ 'ਚ ਵੀ, ਦੋਸਤਾਂ 'ਚ ਵੀ, ਮਿੱਤਰਾਂ 'ਚ ਵੀ, ਭੈਣਾਂ 'ਚ ਵੀ, ਭਰਾਵਾਂ 'ਚ ਵੀ। ਚਲੋ ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਸ਼ੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦਿਆਂ ਕਲਾ 'ਚ ਰਹੋ ਦੋਸਤੋ। ਅਗਲੀ ਵੀਡੀਓ ਦਾ ਕਰੋ ਇੰਤਜ਼ਾਰ। ਸਤਿ ਸ਼੍ਰੀ ਅਕਾਲ, ਨਮਸਕਾਰ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਹਾਂ।